ਬਣਾਈਆਂ ਘਰ ਵਿੱਚ ਨਮਕੀਨ ਮੱਠੀਆਂ। ਨਮਕੀਨ ਮੱਠੀਆਂ ਬਹੁਤ ਹੀ ਵਧੀਆ ਤਿਆਰ ਹੋਈਆਂ ਸੀ ਤੇ ਆਜੋ ਆਪਾਂ ਅੱਜ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਨਮਕੀਨ ਮੱਠੀਆਂ ਕਿਵੇਂ ਬਣਾਈਆਂ। ਆਓ ਫਿਰ ਆਪਾਂ ਵੀਡੀਓ ਨੂੰ ਸਟਾਰਟ ਕਰੀਏ। ਅੱਜ ਆਪਾਂ ਬਣਾਵਾਂਗੇ ਨਮਕੀਨ ਮੱਠੀਆਂ। ਨਮਕੀਨ ਮੱਠੀਆਂ ਬਣਾਉਣ ਲਈ ਆਪਾਂ ਦੋ ਕੌਲੀਆਂ ਮੈਦਾ ਲਿਆ। ਅੱਧਾ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੀ ਮਿਰਚ, ਜੀਰਾ, ਅੱਧਾ ਚਮਚਾ ਹੀ ਪਾਵਾਂਗੇ ਆਪਾਂ ਅਜਵੈਣ। ਅਜਵੈਣ ਨੂੰ ਆਪਾਂ ਹੱਥ ਤੇ ਕ੍ਰਸ਼ ਕਰ ਲਾਂਗੇ। ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ। ਤੇ ਨਮਕ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਤੇ ਪਾਵਾਂਗੇ ਆਪਾਂ ਇਹਦੇ ਵਿੱਚ ਬੇਕਿੰਗ ਪਾਊਡਰ। ਹੁਣ ਆਪਾਂ ਇਹਨੂੰ ਸਾਰਿਆਂ ਨੂੰ ਮਿਕਸ ਕਰ ਲਵਾਂਗੇ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਦੇਸੀ ਘਿਓ। ਦੇਸੀ ਘਿਓ ਆਪਾਂ ਪੰਜ ਚਮਚ ਲਏ ਆ। ਤੁਸੀਂ ਇਹਦੇ ਵਿੱਚ ਰਿਫਾਈਂਡ ਵੀ ਪਾ ਸਕਦੇ ਹੋ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਸ ਤਰ੍ਹਾਂ ਆਪਣੇ ਆਟੇ ਦੀ ਪਿੰਨੀ ਬਣਨੀ ਚਾਹੀਦੀ ਆ। ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਗੁੰਨ ਲਵਾਂਗੇ। ਪਾਣੀ ਆਪਾਂ ਇੱਕ ਸਾਰ ਨਹੀਂ ਪਾਉਣਾ। ਇਸ ਤਰ੍ਹਾਂ ਥੋੜਾ ਥੋੜਾ ਪਾਣੀ ਲਾ ਕੇ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਗੁੰਨਦੇ ਜਾਵਾਂਗੇ। ਇਹਨੂੰ ਨਾ ਹੀ ਆਪਾਂ ਬਹੁਤਾ ਸਖਤ ਤੇ ਨਾ ਹੀ ਬਹੁਤਾ ਨਰਮ ਕਰਨਾ। ਇਸ ਤਰ੍ਹਾਂ ਆਪਾਂ ਆਟੇ ਨੂੰ ਗੁੰਨ ਕੇ ਤਿਆਰ ਕਰ ਲੈਣਾ। ਹੁਣ ਆਪਣਾ ਆਟਾ ਵਧੀਆ ਗੁੱਝ ਕੇ ਤਿਆਰ ਹੋ ਚੁੱਕਾ ਤੇ ਹੁਣ ਆਪਾਂ ਇਹਨੂੰ ਦਸ ਮਿੰਟ ਵਾਸਤੇ ਰੈਸਟ ਤੇ ਰੱਖ ਦੇਵਾਂਗੇ। ਆਪਾਂ ਦਸ ਮਿੰਟ ਰੈਸਟ ਵਾਸਤੇ ਰੱਖਿਆ ਸੀ, ਦਸ ਮਿੰਟ ਹੋ ਗਏ ਆ ਤੇ ਹੁਣ ਆਪਾਂ ਹੱਥ ਨੂੰ ਘਿਓ ਲਾ ਕੇ ਚੰਗੀ ਤਰ੍ਹਾਂ ਆਟੇ ਨੂੰ ਇੱਕ ਵਾਰੀ ਫੇਰ ਤੋਂ ਹੁਣ ਆਪਾਂ ਇਹਨਾਂ ਦੇ ਛੋਟੇ ਛੋਟੇ ਪੇੜੇ ਬਣਾ ਲਵਾਂਗੇ। ਇਹਨਾਂ ਨੂੰ ਆਪਾਂ ਦੋ ਤਰੀਕੇ ਨਾਲ ਬਣਾਵਾਂਗੇ, ਆਪਾਂ ਤੁਹਾਨੂੰ ਦੋਵੇਂ ਤਰੀਕੇ ਦੱਸਾਂਗੇ। ਇਸ ਤਰ੍ਹਾਂ ਆਪਾਂ ਸਾਰੇ ਪੇੜੇ ਬਣਾ ਕੇ ਰੱਖ ਲਵਾਂਗੇ। ਆਪਾਂ ਇਹਨਾਂ ਨੂੰ ਸਾਰਿਆਂ ਨੂੰ ਅੰਗੂਠੇ ਦੀ ਮਦਦ ਨਾਲ ਇਸ ਤਰ੍ਹਾਂ ਕਰ ਲਵਾਂਗੇ ਤੇ ਆਪਣੀਆਂ ਹਲਵਾਈ ਸਟਾਈਲ ਮੱਠੀਆਂ ਬਣ ਕੇ ਤਿਆਰ ਹੋ ਜਾਣਗੀਆਂ। ਹੁਣ ਆਪਾਂ ਤੁਹਾਨੂੰ ਦੱਸਾਂਗੇ ਦੂਸਰੇ ਤਰੀਕੇ ਨਾਲ। ਦੂਸਰੇ ਤਰੀਕੇ ਨਾਲ ਇਸ ਤਰ੍ਹਾਂ ਆਪਾਂ ਇੱਕ ਪੇੜਾ ਲੈ ਲਵਾਂਗੇ। ਤੇ ਥੋੜਾ ਜਿਹਾ ਧੂੜਾ ਪਾ ਲਵਾਂਗੇ। ਇਹਨੂੰ ਆਪਾਂ ਰੋਟੀ ਵਾਂਗੂ ਵੇਲ ਲੈਣਾ। ਰੋਟੀ ਆਪਾਂ ਵੇਲ ਲਈ ਆ ਤੇ ਹੁਣ ਆਪਾਂ ਇਹਨੂੰ ਕਿਸੇ ਗੋਲ ਚੀਜ਼ ਦੀ ਮਦਦ ਨਾਲ ਇਹਦੇ ਪੀਸ ਕੱਟ ਲਵਾਂਗੇ।
ਇਸੇ ਤਰ੍ਹਾਂ ਆਪਾਂ ਸਾਰੇ ਪੀਸਾਂ ਦੀ ਕਟਿੰਗ ਕਰ ਲਈ ਆ। ਹੁਣ ਆਪਾਂ ਸਾਰਿਆਂ ਨੂੰ ਇਹਨਾਂ ਨੂੰ ਹੁਣ ਆਪਾਂ ਇਹਨਾਂ ਸਾਰੇ ਪੀਸ ਨੂੰ ਚੰਗੀ ਤਰ੍ਹਾਂ ਵਿੱਚੋਂ ਕੱਢ ਲਵਾਂਗੇ। ਤੇਲ ਆਪਣਾ ਗਰਮ ਹੋ ਚੁੱਕਾ, ਹੁਣ ਆਪਾਂ ਮੱਠੀਆਂ ਨੂੰ ਤਲਾਂਗੇ। ਇਹਨਾਂ ਨੂੰ ਆਪਾਂ ਦੋ ਤਿੰਨ ਮਿੰਟ ਵਾਸਤੇ ਇਸੇ ਤਰ੍ਹਾਂ ਤੇਲ ਵਿੱਚ ਤਲਣ ਦੇਣਾ, ਇਹਨਾਂ ਨੂੰ ਆਪਾਂ ਹਿਲਾਉਣਾ ਨਹੀਂ। ਹੁਣ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ। ਇਹਨਾਂ ਨੂੰ ਆਪਾਂ ਮੱਠੀ ਮੱਠੀ ਅੱਗ ਤੇ ਸੇਕਣਾ। ਇਹਨਾਂ ਨੂੰ ਆਪਾਂ ਵਾਰ-ਵਾਰ ਪਲਟਣਾ, ਜਿਵੇਂ ਕਿ ਇਹ ਵਿੱਚੋਂ ਕੱਚੀਆਂ ਨਾ ਰਹਿਣ। ਇਹਨਾਂ ਦੀ ਸਾਈਡ ਫਿਰ ਚੇਂਜ ਕਰ ਦੇਵਾਂਗੇ। ਹੁਣ ਆਪਣੀਆਂ ਮੱਠੀਆਂ ਬਣ ਕੇ ਤਿਆਰ ਹੋ ਗਈਆਂ, ਬਹੁਤ ਹੀ ਵਧੀਆ ਬਰਾਊਨ ਕਲਰ ਆ ਗਿਆ। ਤੇਲ ਵਿੱਚ ਤਲ ਲਵਾਂਗੇ। ਹੁਣ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦਵਾਂਗੇ। ਬਹੁਤ ਹੀ ਵਧੀਆ ਵੇ ਫੁੱਲ ਫੁੱਲ ਕੇ ਮੱਠੀਆਂ ਤਿਆਰ ਹੁੰਦੀਆਂ ਪਈਆਂ। ਤੁਸੀਂ ਵੀ ਇਸ ਤਰ੍ਹਾਂ ਇਹਨਾਂ ਮੱਠੀਆਂ ਨੂੰ ਘਰੇ ਬਣਾ ਕੇ ਤੇ ਬਣਾ ਕੇ ਜ਼ਰੂਰ ਟਰਾਈ ਕਰਨਾ ਇਸ ਰੈਸਪੀ ਨੂੰ। ਬਹੁਤ ਹੀ ਕੁਰਕਰੀਆਂ ਤੇ ਬਹੁਤ ਹੀ ਸਵਾਦ ਮੱਠੀਆਂ ਬਣਦੀਆਂ ਘਰੇ। ਆਪਣੀਆਂ ਇਹ ਵੀ ਮੱਠੀਆਂ ਬਣ ਕੇ ਤਿਆਰ ਹੋ ਚੁੱਕੀਆਂ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ, ਤਾਂ ਕਿ ਆਪਾਂ ਅੱਗੇ ਤੋਂ ਹੋਰ ਵਧੀਆ ਵਧੀਆ ਵੀਡੀਓ ਬਣਾ ਸਕੀਏ।